ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੀ ਕੌਮ ਦੇ ਮਹਾਨ ਪ੍ਰਚਾਰਕ, ਪੰਥ ਦੇ ਮਹਾਨ ਵਿਦਵਾਨ ਬਣਦੇ ਨੇ, ਤੇ ਉਹ ਕੀ ਕਹਿੰਦੇ ਹੁੰਦੇ ਆ? ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਦਾਂ ਕਹਿੰਦੇ ਹੁੰਦੇ ਆ ਨਾ। ਤੇ ਇੰਨੀ ਗੱਲ ਕਹਿਣ ਦਾ ਇਹ ਲੋਕਾਂ ਤੋਂ ਦੋ ਢਾਈ ਲੱਖ ਰੁਪਇਆ ਲੈ ਲੈਂਦੇ ਆ, ਇੰਨੀ ਗੱਲ ਕਹਿਣ ਦਾ। ਤੇ ਜਦੋਂ ਤੁਸੀਂ ਬਾਬੇ ਨਾਨਕ ਦੀ ਕਹੀ ਹੋਈ ਗੱਲ ਸਾਦਗੀ ਵਾਲੀ ਸੁਣੋਗੇ, ਉਹ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਦੋਂ ਵੱਧ ਕਹਿੰਦੇ ਲੋੜ ਹੀ ਨਹੀਂ ਲੰਬੀ ਹਲਾਮ ਪਾਉਣ ਦੀ, ਬੜਾ ਸੌਖਾ ਤਰੀਕਾ ਹੈ। ਤੇ ਜਿਹੜੀ ਮੈਂ ਅੱਜ ਗੱਲ ਕਰਨ ਲੱਗਾ ਨਾ, ਗੁਰਇਕਬਾਲ ਸਿੰਘ ਮਾਤਾ ਕੌਲਾਂ ਵਾਲੇ, ਜਿਹੜੇ ਕਹਿੰਦੇ ਆ ਬਾਬਾ ਦੀਪ ਸਿੰਘ ਦੇ ਜੋਤ ਜਗਦੀ ਜੇ, ਜਿੱਥੇ ਦਰਦ ਹੁੰਦਾ ਹੈ ਉੱਥੋਂ ਘਿਓ ਲੈ ਕੇ ਉੱਥੇ ਮਲ ਲਓ, ਇਲਾਜ ਹੋ ਜੂ। ਤੇ ਆਪ ਪੱਟੂ ਹਸਪੀਟਲ ਦੇ ਵਿੱਚ ਦਾਖਲ ਰਿਹਾ ਡੇਢ ਸਾਲ, ਤੇ ਲੋਕਾਂ ਨੂੰ ਕਹੀ ਗਿਆ ਜੋਤ ਦਾ ਘਿਓ ਲਾ ਕੇ ਇਲਾਜ ਹੋ ਜਾਂਦਾ। ਤੇ ਇਹਦੇ ਵੱਲੋਂ ਬਰੋਸਾਏ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਬੜਾ ਮਿੱਠਾ ਬੋਲਦੇ ਹੁੰਦੇ ਆ, ਲੋਕਾਂ ਨੂੰ ਬੇਵਕੂਫ ਬੇਵਕੂਫ ਪਤਾ ਕਿੱਦਾਂ ਬਣਾਉਂਦੇ ਹੁੰਦੇ ਆ? ਕਹਿੰਦੇ ਜੇ ਤੁਹਾਡੇ ਕੋਈ ਪੈਸੇ ਦੱਬ ਜੇ ਨਾ, ਗਿਲਾ ਨਾ ਕਰਿਆ ਕਰੋ, ਇਦਾਂ ਕਿਹਾ ਕਰੋ ਸੱਚੇ ਪਾਤਸ਼ਾਹ ਜੀ ਇਹਨੂੰ ਇੰਨਾ ਕੁ ਅਮੀਰ ਬਣਾ ਦਿਓ, ਮੇਰੇ ਪੈਸੇ ਵਾਪਸ ਕਰ ਦੇ। ਇਦਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਤੇ ਜਾਲ ਪਾ ਕੇ ਬੇਵਕੂਫ ਬਣਾਉਂਦੇ ਆ। ਤੇ ਹੁਣ ਇਹਨੇ ਕਰਤੂਤ ਪਤਾ ਕੀਤੀ, ਆਪਣੀ ਬੇਟੀ ਦਾ ਵਿਆਹ ਕੀਤਾ। ਅੱਛਾ ਜੀ, ਮੈਂ ਪਹਿਲਾਂ ਹੀ ਬੇਨਤੀ ਕਰ ਦੇਣਾ ਵੀ ਉਸ ਬੱਚੀ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ, ਕੋਈ ਵਿਚਾਰਕ ਮਤਭੇਦ ਨਹੀਂ। ਆਪਾਂ ਗੱਲ ਅਮਨਦੀਪ ਸਿੰਘ ਦੀ ਕਰ ਰਹੇ ਹਾਂ, ਜਿਹੜਾ ਰਾਗੀ ਹੈ, ਗੁਰਇਕਬਾਲ ਸਿੰਘ ਦਾ ਚੇਲਾ। ਢੱਡਰੀਆਂ ਵਾਲੇ ਨਾਲ ਵੀ ਤੁਸੀਂ ਉਹਦੀਆਂ ਫੋਟੋਆਂ ਫੋਟੋਆਂ ਦੇਖੀਆਂ ਹੋਣਗੀਆਂ। ਗੱਲ ਆਪਾਂ ਉਹਦੀ ਕਰਦੇ ਹਾਂ। ਉਹਨੇ ਨਾ ਹੁਣ ਕਹਿ ਲਈਏ ਸਫਾਈ ਦਿੱਤੀ ਹੈ, ਕਹਿੰਦਾ ਜੀ ਲੋਕ ਮੈਨੂੰ ਗਾਲਾਂ ਕੱਢਦੇ ਆ ਵੀ ਤੂੰ ਆਪਣੀ ਕੁੜੀ ਦੇ ਵਿਆਹ ਤੇ ਸੱਤਰ ਲੱਖ ਦੀ ਗੱਡੀ ਕਿਉਂ ਦਿੱਤੀ, ਡਾਂਸਰਾਂ ਕਿਉਂ ਨਚਾਈਆਂ। ਅੱਛਾ, ਗਾਲਾਂ ਕੱਢਦੇ ਆ। ਜੇ ਕਿਤੇ ਮੈਨੂੰ ਕਾਰਡ ਦੇ ਕੇ ਸੱਦ ਲੈਂਦਾ, ਤੇਰਾ ਉੱਥੇ ਜਲੂਸ ਕੱਢਦਾ ਮੈਂ ਚੰਗੀ ਤਰ੍ਹਾਂ ਵੀ ਹਰਾਮ ਖੋਰੋ, ਤੁਸੀਂ ਇੱਕ ਸਿੱਖ ਪ੍ਰਚਾਰਕ ਹੋ ਕੇ ਕੁੜੀ ਦਾ ਵਿਆਹ ਕਰਨ ਲੱਗੇ ਹੋ, ਤੁਹਾਡੇ ਕੁੜੀ ਦੇ ਵਿਆਹ ਤੇ ਡਾਂਸਰਾਂ ਨੱਚਣ, ਤੁਸੀਂ ਛਿੱਤਰਾਂ ਦੀ ਗੱਲ ਕਰਦੇ ਹੋ।
ਤੁਹਾਡੇ ਗਲ 'ਚ ਛਿੱਤਰਾਂ ਦਾ ਹਾਰ ਪਾ ਕੇ ਗਧੇ ਤੇ ਚੜ੍ਹਾ ਕੇ ਤੁਹਾਡਾ ਜਲੂਸ ਕੱਢਿਆ ਜਾਣਾ ਚਾਹੀਦਾ ਸੀ। ਸੱਤਰ ਲੱਖ ਦੀ ਗੱਡੀ ਦਿੱਤੀ ਨੇ ਘੱਟੋ ਘੱਟ। ਜੇ ਕੋਈ ਮੇਰੇ ਕੋਲੋਂ ਪੁੱਛੋ ਪੁੱਛੇ ਤਾਂ ਲੋਕ ਇਹ ਕਹਿੰਦੇ ਅੰਮ੍ਰਿਤਸਰ ਸਾਹਿਬ ਦੇ ਵੀ ਇਹਨੇ ਚਾਰ ਕਰੋੜ ਰੁਪਏ ਕੁੜੀ ਦੇ ਵਿਆਹ ਤੇ ਲਾਇਆ, ਚਾਰ ਕਰੋੜ ਰੁਪਏ। ਮੰਨੋਗੇ ਹੁਣ ਤੁਸੀਂ? ਤੇ ਹਾਲੇ ਕਹਿਣਗੇ ਸਿੰਪਲ ਰਹੋ ਜੀ, ਸਾਦੇ ਰਹੋ ਜੀ। ਉਹ ਭਰਾਵੋ, ਆਹ ਮੇਰਾ ਪੂਰਾ ਜਿਹੜਾ ਸੂਟ ਹੈ ਨਾ, ਗੈਟਅਪ ਕਹਿੰਦੇ ਹੋ ਤੁਸੀਂ, ਇੰਗਲਿਸ਼ ਬੋਲ ਲਈਏ ਤਾਂ, ਇਹ ਵੱਧ ਤੋਂ ਵੱਧ ਤਿੰਨ ਹਜ਼ਾਰ ਰੁਪਏ ਦਾ, ਇਦੋਂ ਵੱਧ ਨਹੀਂ ਹੈਗਾ। ਜਦੋਂ ਮਰਜ਼ੀ ਤੁਸੀਂ ਪੁੱਛਗਿੱਛ ਕਰ ਲਿਓ। ਪੰਦਰਾਂ ਸੌ ਦੀ ਜੈਕਟ ਹੈ ਇਹ, ਤੇ ਜਿਹੜਾ ਮੇਰੇ ਕੁੜਤਾ ਪਜਾਮਾ ਪਾਇਆ ਇਹ ਪੰਜ ਸੌ ਦਾ ਕੱਪੜਾ ਹੈ, ਪੰਜ ਸੌ ਦਰਜੀ ਨੇ ਲਿਆ, ਤੇ ਆਹ ਹਜ਼ਾਰ ਰੁਪਏ ਦੀ ਘੜੀ ਹੈ, ਤੇ ਆਹ ਪੰਜ ਸੌ ਦੀ ਦਸਤਾਰ ਹੈ, ਤੇ ਵੱਧ ਤੋਂ ਵੱਧ ਇੱਕ ਹਜ਼ਾਰ ਦੀ ਸ੍ਰੀ ਸਾਹਿਬ ਪਾਈ ਹੋਣੀ ਹੈ, ਇਦੋਂ ਵੱਧ ਨਹੀਂ। ਇਦੋਂ ਵੱਧ ਸਿੰਪਲ ਕੌਣ ਹੋਊਗਾ? ਉਹ ਲੋਕ ਵੀ ਨੇ ਜਿਨ੍ਹਾਂ ਕੋਲੇ ਇਦਾਂ ਦੇ ਕੱਪੜੇ ਵੀ ਨਹੀਂ ਹੋਣੇ, ਪਰ ਉਹਨਾਂ ਕੋਲੇ ਇੱਕ ਕਰੈਕਟਰ ਜ਼ਰੂਰ ਹੋਊਗਾ, ਕਿਰਦਾਰ ਜ਼ਰੂਰ ਹੋਊਗਾ, ਉਹ ਝੂਠ ਨਹੀਂ ਬੋਲਦੇ ਹੋਣਗੇ। ਤੇ ਤੁਹਾਡੇ ਜੁੱਤੀਆਂ ਨਾ ਪੈਣ ਤਾਂ ਹੋਰ ਕੀ ਪੈਣ? ਫਿਰ ਕਹਿੰਦਾ ਜੀ ਉਹ ਲਹਿੰਗਾ ਨਹੀਂ ਸੀ, ਉਹ ਤਾਂ ਪਤਾ ਨਹੀਂ ਕਿਹੜਾ ਹੋਰ ਕੋਈ ਸੱਭਿਆਚਾਰ ਹੈਗਾ, ਉਹ ਸੂਟ ਪਾਇਆ ਸੀ। ਨੰਗਾ ਸਿਰ ਕਿੱਦਾਂ ਹੋ ਗਿਆ ਜੀ? ਅੱਗੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮੇਰੀ ਬੇਟੀ ਸਿਰ ਨੰਗਾ ਕਿੱਦਾਂ ਕਰ ਲੂ? ਇਹ ਤਾਂ ਸਭ ਨੂੰ ਪਤਾ ਹੈ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਿਰ ਨੰਗਾ ਕੋਈ ਨਹੀਂ ਕਰਦਾ। ਜਿੱਥੇ ਫੋਟੋਆਂ ਕਰਾਈਆਂ ਨੇ ਉੱਥੇ ਸਿਰ ਨੰਗਾ ਸੀ, ਅਗਲੇ ਨੇ ਉੱਥੇ ਕਿਹਾ। ਅੱਛਾ, ਇਹ ਮੇਰਾ ਨਾ ਗੱਲ ਕਰਨ ਦਾ ਮਤਲਬ ਕੋਈ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਨੀਵਾਂ ਝੁਕਾਈਏ। ਮੇਰਾ ਮਤਲਬ ਸਿਰਫ ਇਹ ਸੀ ਵੀ ਜਿਹੜੇ ਕਹਿੰਦੇ ਨੇ ਨਾ ਵੀ ਸਿੰਪਲ ਰਹੋ, ਸਾਦਗੀ ਵਿੱਚ ਵਿਆਹ ਕਰੋ, ਸਿੰਪਲ ਖਾਓ, ਇਹ ਸਿਰੇ ਦੇ ਹਰਾਮਖੋਰ ਨੇ, ਸਿਰੇ ਦੇ। ਸਿੰਪਲ ਖਾਣਾ ਜਿੱਦੇ ਤੁਸੀਂ ਖਾਣ ਲੱਗ ਗਏ ਨਾ, ਤਾਂ ਉਹਦੇ ਤੁਸੀਂ ਇਹ ਕਹਿ ਲਓ ਵੀ ਦੁਨੀਆ ਬਦਲ ਜਾਊ। ਮੈਂ ਦੋ ਗੱਲਾਂ ਕਹਿਣੀਆਂ ਨੇ ਹੁਣ। ਇੱਕ ਤਾਂ ਜਿੰਨੇ ਵੀ ਧਰਮ ਦਾ ਬਾਣਾ ਪਾ ਕੇ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ ਬਾਬੇ ਨੇ, ਜਿਨ੍ਹਾਂ ਦੀ ਪ੍ਰਾਪਰਟੀ ਜ਼ਬਤ ਕੀਤੀ ਜਾਵੇ, ਪੂਰੇ ਪੰਜਾਬ ਦਾ ਕਰਜ਼ਾ ਲਹਿ ਸਕਦਾ। ਤੇ ਕੁਝ ਲੀਡਰ ਨੇ, ਲੀਡਰ ਚਲੋ ਵੱਡੇ ਨੇ, ਜਾਣੀ ਕਿ ਜ਼ਿਆਦਾ ਤੌਰ ਤੇ ਜਿੰਨਾ ਬਾਬਿਆਂ ਨੇ ਲੁੱਟ ਖਸੁੱਟ ਦਾ ਪੈਸਾ ਇਕੱਠਾ ਕੀਤਾ, ਪੂਰੇ ਪੰਜਾਬ ਦਾ ਕਰਜ਼ਾ ਲਾਹਿਆ ਜਾ ਸਕਦਾ। ਇਦਾਂ ਦੇ ਨੇ ਸਿੰਪਲ ਸਿੰਪਲ ਰੌਲਾ ਪਾਈ ਜਾਣਗੇ, ਲੋਕਾਂ ਸਾਹਮਣੇ ਪਖੰਡ ਕਰਨਗੇ ਜਾਣ ਬੁੱਝ ਕੇ।
ਉਦਾਂ ਹੀ ਬਸ ਚਾਹ ਪੀਣੀ ਆ ਬਾਟੀ ਨਾਲ, ਮੁੱਛਾਂ ਲਵੇੜ ਲੈਣੀਆਂ ਨੇ ਤੇ ਵੀ ਅਗਲੇ ਨੂੰ ਐਂ ਲੱਗੇ ਬਾਬਾ ਤਾਂ ਸਿੱਧਰਾ ਹੈ। ਠੀਕ ਹੈ। ਮੈਂ ਇੱਕ ਬੰਦੇ ਨੂੰ ਮਿਲਿਆ, ਉਹ ਪਿੰਡ ਦਾ ਸਰਪੰਚ ਸੀ। ਸੁਣ ਉਹਨੇ ਵੀ ਹਰਾਮ ਖੂਨ ਨੇ ਲੈਣਾ ਹੁਣ ਵੀ ਮੈਨੂੰ ਮਿਲਿਆ ਸੀ। ਤੇ ਉਹਨੇ ਪਿੱਛੇ ਕੋਠੀ ਪਾਈ ਸੀ ਡੇਢ ਕਰੋੜ ਦੀ। ਮੂਹਰਲਾ ਜਿਹੜਾ ਘਰ ਸੀ ਨਾ, ਉਹ ਦੋ ਸਾਲ ਢਾਹਿਆ ਨਹੀਂ ਉਹਨੇ ਜਾਣ ਬੁੱਝ ਕੇ ਵੀ ਕਿਸੇ ਨੂੰ ਪਤਾ ਨਾ ਲੱਗੇ। ਮੂਹਰੇ ਉਦਾਂ ਦਾ ਟੁੱਟਿਆ ਜਿਹਾ ਗੇਟ ਲੱਗਾ, ਉਦਾਂ ਦਾ ਦਰਵਾਜ਼ਾ ਪਾਇਆ, ਕੋਠੀ ਪਿੱਛੇ ਪਾਈ ਸੀ ਉਹਨੇ। ਉਹਨੇ ਡੇਢ ਦੋ ਸਾਲ ਉਹ ਮੂਹਰਲਾ ਦਰਵਾਜ਼ਾ ਢਾਹਿਆ ਹੀ ਨਹੀਂ ਘਰ ਪੁਰਾਣਾ, ਵੀ ਲੋਕਾਂ ਨੂੰ ਭੁਲੇਖਾ ਪਿਆ ਰਵੇ। ਫਿਰ ਸਰਪੰਚ ਬਦਲ ਗਿਆ, ਫਿਰ ਮੂਹਰੋਂ ਚੱਕ ਕੇ ਪੁਰਾਣਾ ਘਰ ਵਧੀਆ ਗੇਟ ਲਾਤਾ। ਫਿਰ ਕਿਹੜਾ ਇਨਕੁਆਇਰੀ ਹੋਣੀ ਸੀ? ਜਾਣੀ ਕਿ ਇਹ ਕਰਤੂਤ ਹੈ ਇਹਨਾਂ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।